ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਮੁਫ਼ਤ ਵਾਲੀ ਬੱਸ ਦਾ ਸਫ਼ਰ। ਸਾਝਰੇ ਬੱਚਿਆਂ ਨੂੰ ਦੋ-ਦੋ ਪਰੌਂਠੇ ਲਾਹ ਕੇ ਜੀਤੀ ਨੇ ਪੇਕੇ ਜਾਣ ਦੀ ਤਿਆਰੀ ਕਸੀ। ਪੇਕੇ ਦੂਰ ਹੋਣ ਕਰਕੇ ਹਮੇਸ਼ਾ ਇਹ ਸੋਚ ਕੇ ਚੁੱਪ ਵੱਟ ਲੈਂਦੀ ਕਿ 500-700 ਕੋਲ ਹੋਵੇ, ਫੇਰ ਹੀ ਬੰਦਾ ਘਰੋਂ ਨਿਕਲੇ। 300-400 ਬੱਸ ਕਿਰਾਇਆ ਤੇ 100-50 ਦੇ ਭਤੀਜੇ-ਭਤੀਜੀਆਂ ਲਈ ਕੇਲੇ ਲੈ ਕੇ ਦੇ, 1000 ਨੂੰ ਹੱਥ ਲੱਗਦਾ ਏ। ਬੱਸ ਕਿਰਾਏ ਦੀ ਮਾਫ਼ੀ ਨੇ ਜਿਵੇਂ ਜੀਤੀ ਨੂੰ ਪੇਕੇ ਨੇੜੇ ਕਰਤੇ ਹੋਣ। 500 ਦਾ ਬੱਝਾ ਨੋਟ ਤੇ 200 ਖੁੱਲ੍ਹਾ ਲੈ ਕੇ ਘਰ ਵਾਲੇ ਦੀ ਇਜਾਜ਼ਤ ਨਾਲ ਜੀਤੀ ਨੇ 12 ਕੁ ਵਜੇ ਦੁਪਹਿਰੇ ਪੇਕਿਆਂ ਦੇ ਜਾ ਉਤਾਰਾ ਕੀਤਾ। ਭੂਆ ਦੇ ਹੱਥ ਕੇਲਿਆਂ ਵਾਲਾ ਲਿਫ਼ਾਫ਼ਾ ਵੇਖ ਭਤੀਜਿਆਂ ਨੇ ਖੂਬ ਲੁੱਡੀ ਪਾਈ। ਵੱਡੇ ਭਤੀਜੇ ਨੇ ਭੂਆ ਦੀਆਂ ਲੱਤਾਂ ਨੂੰ ਚੁੰਬੜਦੇ ਹੋਏ ਜਾ ਲਿਫ਼ਾਫ਼ੇ ਨੂੰ ਹੱਥ ਪਾਇਆ। ਭੂਆ ਨੇ ਹੱਸਦੀ ਹੋਈ ਨੇ ਲਿਫ਼ਾਫ਼ੇ ਦੀ ਪਕੜ ਢਿੱਲੀ ਕਰ ਦਿੱਤੀ। ਮਨ ਹੀ ਮਨ ਸੋਚਿਆ, ਭਤੀਜ ਹੁਣ ਤੁਹਾਨੂੰ ਮਿਲਣ ਨੂੰ ਤੁਹਾਡੀ ਭੂਆ ਸਾਲ-ਸਾਲ ਵਿਉਂਤਾਂ ਨਹੀਂ ਬਣਾਉਂਦੀ ਰਿਹਾ ਕਰੇਗੀ। ਅਗਲੀ ਸਵੇਰ ਸਾਹ ਵੇਲੇ ਦੀ ਰੋਟੀ ਖਾ ਕੇ ਵਾਪਸੀ ਵੇਲੇ ਜੀਤੀ ਨੇ ਚਾਅ ਜਿਹੇ ਨਾਲ ਆਪਣੀ ਮਾਂ ਦੀ ਮੁੱਠੀ 'ਚ 100 ਦਾ ਨੋਟ ਦਿੱਤਾ, "ਲੈ ਬੀਬੀ, ਤੂੰ ਢਿੱਲੀ-ਮੱਠੀ ਰਹਿੰਦੀ ਐਂ, ਕੁਝ ਖਾ ਪੀ ਲਈਂ।" ਵਾਪਸੀ ਵੇਲੇ ਮਹਿਤੇ ਚੌਂਕ 'ਚ ਆ ਕੇ ਮਨ 'ਚ ਖ਼ਿਆਲ ਆਇਆ, ਕਿਉਂ ਨਾ ਗਰਮੀਆਂ ਵਾਲਾ 200-300 ਦਾ ਸੂਟ ਹੀ ਪੜਵਾ ਲਵਾਂ, ਜਾਨ ਛੱਡਾਂਗੀ, ਟਿਕਟ ਲੈ ਲਈ ਸੀ। ਅੱਗੇ 400 ਨੇੜੇ ਕੱਲਾ ਕਿਰਾਏ ਦਾ ਮੂੰਹ ਉੱਜੜ ਜਾਂਦਾ ਸੀ। ਸੂਟ ਵਾਲਾ ਲਿਫ਼ਾਫ਼ਾ ਕੱਸੇ ਮਾਰ ਘਰੇ ਪਹੁੰਚੀ, ਵੇਖਿਆ ਘਰ ਵਾਲਾ ਟੱਲੀ ਹੋਇਆ ਪਿਆ ਸੀ। ਜੀਤੀ ਦੇ ਜਾਣ ਤੋਂ ਬਾਅਦ ਹੀ ਨਾਮੇ ਨੇ ਹਿਸਾਬ ਲਾਇਆ, ਘਰਦੀ ਨੇ ਨਾਲੇ ਪੇਕਿਆਂ ਨੂੰ ਮਿਲ ਆਉਣਾ, ਨਾਲੇ 400-500 ਦੀ ਬੱਚਤ ਵੀ ਕਰ ਆਉਣੀ ਐ। ਮਨ ਦੇ ਘੋੜੇ ਨੇ ਹਿਸਾਬ-ਕਿਤਾਬ ਲਾਉਂਦੇ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਦੋਂ ਜਾ ਕੇ ਠੇਕੇ ਮੂਹਰੇ ਖਿਲਾਰਿਆ। ਦੋਵੇਂ ਦਿਨਾਂ 'ਚ 500-400 ਦੀ ਸ਼ਰਾਬ ਪੀ ਕੇ ਟੱਲੀ ਹੋਇਆ ਨਾਮਾ ਸੋਚ ਰਿਹਾ ਸੀ, ਘਰਵਾਲੀ ਦਾ ਵਾਂਢਾ ਹੋ ਗਿਆ। ਉਹਨਾਂ ਪੈਸਿਆਂ ਨਾਲ ਯਾਰਾਂ ਦੀ ਪਿਕਨਿਕ ਮਨਾਈ ਗਈ। ਤੀਜੇ ਦਿਨ ਜਮ੍ਹਾਂ-ਘਟਾਉ ਕਰਦਿਆਂ ਦੋਹਾਂ ਜੀਆਂ ਨੂੰ ਅਹਿਸਾਸ ਹੋਇਆ, ਮੁਫ਼ਤ ਵਾਲੀ ਬੱਸ ਦਾ ਸਫ਼ਰ ਦੁੱਗਣਿਆਂ 'ਚ ਜਾ ਪਿਆ ਸੀ। ਕੈਪਟਨ ਸਾਹਬ ਦੀ ਵੋਟ ਪੱਕੀ ਹੋ ਗਈ, ਰਾਜ ਦੀ ਆਰਥਿਕਤਾ ਨੂੰ ਸੂਟ ਮਿਲ ਗਿਆ ਤੇ ਸ਼ਰਾਬ ਨੂੰ ਹੁਲਾਰਾ ਮਿਲ ਗਿਆ। ਜੀਤੀ ਨੂੰ ਪੇਕਿਆਂ ਦੇ ਜਾਣ ਨਾਲ ਸਕੂਨ ਮਿਲ ਗਿਆ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।